ਹੜ੍ਹਾਂ ਦੀ ਮਾਰ ਝੱਲ ਰਹੇ ਆਪਣਿਆਂ ਲਈ ਸੇਵਾ ਕੈਂਪ ਅਜਨਾਲਾ ਚਮਿਆਰੀ। ਹੋਰ ਗੁਰੂ ਕੇ ਲੰਗਰ ਆਪੋ ਆਪਣੀਆਂ ਪ੍ਰਬੰਧਕ ਕਮੇਟੀਆਂ ਨੇ, ਸੇਵਾਦਾਰਾਂ ਨੇ, ਸੰਤਾਂ ਮਹਾਂਪੁਰਸ਼ਾਂ ਨੇ ਅਜਨਾਲੇ ਹਲਕੇ ਦੇ ਵਿੱਚ ਲੰਗਰ ਲਾਏ ਆ ਲੋੜਵੰਦਾਂ ਲਈ। ਜੋ ਸੇਵਾ ਵੀਰ ਕਰਕੇ ਆਉਂਦੇ ਪਿੱਛੇ ਪਿੱਛੇ ਬਹੁਤ ਇੱਥੋਂ ਅੱਗੇ ਪਾਣੀ ਪਾਣੀ ਆ। ਤੇ ਸਾਰੇ ਵੀਰ ਬੜੀ ਹਰਿਆਣੇ ਦੇ ਵਿੱਚੋਂ, ਸਿਰਸਾ, ਮੋਗਾ, ਮਾਲਵਾ, ਪਟਿਆਲੇ ਵਾਲੀ ਸਾਈਡ ਤੋਂ ਬੜੀ ਦੂਰੋਂ ਵੀਰ ਲੰਗਰ, ਰਸਦਾਂ, ਚਾਰਾ, ਮਾਲ ਡੰਗਰ ਲਈ ਤੂੜੀ, ਹਰ ਇੱਕ ਚੀਜ਼ ਪਹੁੰਚਾ ਰਹੇ ਨੇ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਆਪਣਾ ਟਾਈਮ ਕੱਢ ਕੇ ਆ ਰਹੇ ਨੇ। ਇਹ ਸੇਵਾ ਵੀ ਤਨ ਬਾਹੀ ਨਾਲ ਨਿਭਾਉਂਦੇ ਆ। ਆਹ ਵੇਖੋ ਵੀਰ ਜੀ, ਅਜਨਾਲੇ ਹਲਕੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ, ਸਟੇਟਾਂ ਦੇ ਵਿੱਚੋਂ ਲੰਗਰ, ਰਸਦਾਂ, ਮਾਲ ਡੰਗਰ ਲਈ ਤੂੜੀ, ਚਾਰ, ਹਰ ਇੱਕ ਚੀਜ਼ਾਂ ਲੈ ਕੇ ਆ ਰਹੇ ਨੇ। ਤੇ ਆਹ ਜੋ ਰਸਤੇ ਦੇ ਵਿੱਚ ਹੜ੍ਹਾਂ ਦੀ ਮਾਰ ਝੱਲ ਰਹੇ ਲੋਕਾਂ ਲਈ ਲੰਗਰ ਲਾਏ ਨੇ ਆਪੋ ਆਪਣੇ ਮਹਾਂਪੁਰਸ਼ਾਂ ਨੇ, ਸੰਤਾਂ ਡੇਰਿਆਂ ਵੱਲੋਂ। ਤੇ ਇਹੀ ਪੰਜਾਬ ਦੀ ਖਾਸ ਗੱਲ ਆ, ਇਹ ਆਂਹਦੇ ਆ ਵੀ ਸਾਨੂੰ ਕਿਸੇ ਸਰਕਾਰਾਂ ਦੀ ਲੋੜ ਨਹੀਂ। ਇਹੋ ਇੱਕ ਪੰਜਾਬ ਦੀ ਖਾਸ ਗੱਲ ਹੈ, ਇਹੋ ਇਹਨਾਂ ਦਾ ਇੱਕ ਏਕਾ ਆ। ਦੂਰ ਨੇੜਿਓਂ, ਪਟਿਆਲਿਓਂ, ਮੋਗੇ, ਮਾਲਵੇ ਚੋਂ ਹੋਰ ਮੁਸਲਮਾਨ ਵੀਰ ਵੀ ਇੱਥੇ ਬੜੀ ਸੇਵਾ ਨਿਭਾ ਗਏ ਆ। ਅੱਗੇ ਉਹ ਦਲ ਖਾਲਸਾ ਵਾਲਿਆਂ ਦਾ ਸਾਰਿਆਂ ਦੇ ਲੰਗਰ ਚੱਲਣ ਦਾ ਆ। ਮਹਾਰਾਜ ਚੜ੍ਹਦੀ ਕਲਾ ਕਰੇ, ਇਹਨਾਂ ਦੇ ਮਿਹਰ ਭਰਿਆ ਹੱਥ ਰੱਖੇ। ਆਹ ਵੇਖੋ, ਜਿਹੜੇ ਡੂੰਘੇ ਪਾਣੀਆਂ ਦੇ ਵਿੱਚ ਡੰਗਰ ਹੀ ਮਾਲ ਡੰਗਰ ਆਪੋ ਆਪਣਾ ਲੈ ਕੇ ਉੱਚੀਆਂ ਥਾਵਾਂ ਨੂੰ ਜਾਂਦੇ ਪਏ ਆ। ਚਾਵਾਂ ਦੇ ਲੰਗਰ ਹੋਰ ਸੰਪਰਦਾਇ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਵਾਲਿਆਂ ਨੇ ਵੀ ਆਪਣਾ ਇੱਥੇ ਬੜਾ ਯੋਗਦਾਨ ਇਹਨਾਂ ਦਾ ਲੰਗਰ ਲਾਇਆ ਹੈ। ਆਹ ਵੀਰ ਦੂਰ ਨੇੜਿਓਂ। ਇਹ ਕਿਹੜੇ ਪਿੰਡੋਂ ਆਏ ਵੀਰ ਜੀ? ਕਿਹੜੇ ਪਿੰਡੋਂ ਆਏ ਵੀਰ ਜੀ? ਬੜੀ ਸੇਵਾ ਨਿਭਾ ਰਹੇ ਨੇ।
ਅੰਮ੍ਰਿਤਸਰ ਤੋਂ।
ਠੀਕ ਠੀਕ, ਮਹਾਰਾਜ ਚੜ੍ਹਦੀ ਕਲਾ ਕਰੇ।
ਇਹੋ ਇੱਕ PUNJAB 'ਚ ਆਪਣਾ ਭਾਈਚਾਰਕ ਸਾਂਝ ਆ, ਭਾਵੇਂ ਮੁਸਲਮਾਨ ਆ, ਹਿੰਦੂ ਆ, ਸਿੱਖ ਆ, ਪਰ ਔਖੇ ਟਾਈਮ ਤੇ ਅਸੀਂ ਸਾਰੇ ਇੱਕ ਹੋ ਕੇ ਜਿੱਥੇ ਵੀ ਕਿਤੇ ਮੁਸੀਬਤ ਆਉਂਦੀ ਆ, ਉੱਥੇ ਪਹਾੜ ਵਾਂਗੂ ਚਟਾਨ ਬਣ ਕੇ ਖੜ੍ਹ ਜਾਂਦੇ ਆ। ਇੱਧਰ ਬਾਬਾ ਸਤਨਾਮ ਸਿੰਘ ਜੀ ਹੋਣ ਕਾਰ ਸੇਵਾ ਵਾਲਿਆਂ ਵੱਲੋਂ ਲੰਗਰ ਦੀ ਸੇਵਾ, 24 ਘੰਟੇ ਲੰਗਰ ਇੱਥੇ ਇਹਨਾਂ ਦਾ ਚੱਲਦਾ ਪਿਆ ਆ। ਜੋ ਵੀ ਲੋੜਵੰਦ ਆ ਜਾਂ ਜੋ ਦੂਰ ਨੇੜਿਓਂ ਸੇਵਾ ਕਰਨ ਆਏ ਆ ਕੋਈ ਚਾਰੇ ਦੀ, ਉਹਨਾਂ ਵਾਸਤੇ ਇਹਨਾਂ ਨੇ ਲੰਗਰ 24 ਘੰਟੇ ਲਾ ਕੇ ਰੱਖਿਆ ਇੱਥੇ। ਮਹਾਰਾਜ ਚੜ੍ਹਦੀਆਂ ਕਲਾ ਕਰੇ। ਇਹ ਅੱਗੋਂ ਦਲ ਖਾਲਸਾ ਵਾਲਿਆਂ ਦਾ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਰਾਹਤ ਕੈਂਪ ਲੱਗਾ ਪਿਆ ਆ। ਤੇ ਚਲੋ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਮੁਸੀਬਤ ਟਲ ਜਾਣੀ ਹੈ। ਇਹ ਗੱਲਾਂ ਯਾਦ ਰਹਿ ਜਾਂਦੀਆਂ ਨੇ ਕਿ ਔਖੇ ਵੇਲੇ ਕਿਹਨਾਂ ਕਿਹਨਾਂ ਬਾਂਹ ਫੜੀ ਆ, ਪਰ ਸਰਕਾਰਾਂ ਨੇ ਕੁਝ ਨਹੀਂ ਕੀਤਾ। ਜੋ ਇੱਥੋਂ ਦੇ ਜਾਂ MLA Dhariwal ਸਾਹਿਬ ਆ, ਉਹਨਾਂ ਨੇ ਵੀ ਕਾਫੀ ਹੈਲਪ ਕੀਤੀ ਹੈ ਲੋਕਾਂ ਦੀ ਨਾਲ ਖੜ੍ਹ ਖੜ੍ਹ ਕੇ। ਪਾਣੀ ਗਿੱਲ ਵੱਤ ਨਹੀਂ ਉਹਨਾਂ ਨੇ ਵੇਖੀ, ਦੂਜਿਆਂ MLA ਵਾਂਗੂ ਘਰ ਨਹੀਂ ਬੈਠੇ ਰਹੇ। ਵੇਖੋ, ਰਸਦ ਦੀਆਂ ਟਰਾਲੀਆਂ ਲਾਈਨਾਂ ਨਾਲ ਲਾਈਨਾਂ ਹੀ ਲੱਗੀਆਂ ਪਈਆਂ ਪਿੱਛੇ। ਹੜ੍ਹ ਆ ਗਿਆ, ਜੇ ਇੱਧਰ ਹੜ੍ਹ ਆ ਗਿਆ ਤੇ ਇੱਧਰ ਵੀ ਵੀਰਾਂ ਦਾ ਹੜ੍ਹ ਆ ਗਿਆ। ਟਰੈਕਟਰ, ਟਰਾਲੀਆਂ, ਰਸਦਾਂ ਲੈ ਕੇ ਪਹੁੰਚ ਗਏ ਨੇ ਦੂਰ ਨੇੜਿਓਂ, ਜੋ ਵੀ ਚਾਰੇ ਦੀ ਰਸਦ ਆ, ਦੂਜੀ ਲੰਗਰ ਰਸਦ ਆ। ਪਾਣੀ ਥੋੜ੍ਹਾ ਜਿਹਾ ਘਟਿਆ, ਪਰ ਅੱਜ ਪਾਣੀ ਦਾ ਵਹਾਅ ਜਿਹੜਾ ਅੱਧਾ ਅੱਧਾ ਫੁੱਟ ਜ਼ਿਆਦਾ ਵੱਧ ਚੁੱਕਾ। ਇਹ ਅਜਨਾਲਾ ਹੈਗਾ ਤੇ ਅਜਨਾਲਿਓਂ ਅੱਗੇ ਸਿਰਫ ਡੇਰਾ ਬਾਬਾ ਨਾਨਕ ਤੇ ਪਾਣੀ ਪਾਣੀ ਹੋਇਆ ਪਿਆ ਜੋ। ਇਹ ਵੇਖੋ, ਅਜਨਾਲੇ ਨੂੰ ਇੱਧਰ ਪਾਣੀ ਲੱਗਾ ਸਾਰੇ। ਇਹ ਮਾਲ ਡੰਗਰ ਲਈ ਦੂਰ ਨੇੜਿਓਂ ਵੀਰ ਚਾਰਾ ਲੈ ਕੇ ਆਉਂਦੇ ਪਏ ਨੇ, ਕਿਉਂਕਿ ਇਨਸਾਨ ਤੇ ਇੱਧਰੋਂ ਉੱਧਰੋਂ ਕੋਈ ਲੱਭ ਕੇ ਖਾ ਲੇਗਾ, ਪਰ ਮਾਲ ਡੰਗਰ ਲਈ ਬਹੁਤ ਔਖਾ ਆ।